ਨੇ ਸਾਰੇ ਰਣਜੀਤ ਐਵਨਿਊ ਜਿਹੜਾ ਫੇਸ ਬਣਾਇਆ ਸੀ ਅੰਮ੍ਰਿਤਸਰ ਸਾਹਿਬ ਦਾ, ਵੀ ਜਦੋਂ ਸਾਰੇ ਕੰਮਾਂ ਤੋਂ ਬਾਅਦ ਲੋਕੀ ਇੱਥੇ ਖਾਣ ਪੀਣ, ਸ਼ਾਪਿੰਗ ਕਰਨ, ਰਹਿਣ, ਹੋਟਲਾਂ 'ਚ ਆਉਣਗੇ ਤਾਂ ਉਹਨਾਂ ਲੱਗੂ ਯਾਰ ਅਸੀਂ ਯੂਰਪ 'ਚ ਆਏ ਹਾਂ, ਅਸੀਂ ਕਿਸੇ ਬਾਹਰਲੇ ਮੁਲਕ 'ਚ ਆਏ ਹਾਂ। ਇਹਨਾਂ ਨੇ ਗਾਰਬੇਜ ਦਾ ਡੰਪ ਬਣਾਤਾ ਉਹ। ਤੇ ਮੈਂ ਜਾਂਦਿਆਂ ਜਾਂਦਿਆਂ ਰੁਕਿਆ ਤੇ ਲਾਈਵ ਕੀਤਾ ਵੀ ਆ ਵੇਖੋ ਹਾਲ ਇਸ ਸਰਕਾਰ ਦਾ। ਇਹਨਾਂ ਨੂੰ ਹੁਣ ਕੰਮ ਕਰਵਾਉਣਾ ਪੈਣਾ, ਇਹਨਾਂ ਨੇ ਆਪਣੇ ਆਪ ਕਰਨਾ ਤਾਂ ਚਾਰ ਸਾਲ ਕਰ ਦਿੰਦੇ। ਅਸੀਂ ਇਹਨਾਂ ਨੂੰ ਦੱਸਾਂਗੇ ਭਈ ਜੇ ਇੱਥੇ ਨਾ ਕੀਤਾ ਤਾਂ ਫਿਰ ਤਿਆਰ ਹੋ ਜਾਓ। ਲੋਕ ਉੱਠ ਪਏ ਆ, ਲੋਕ ਤੰਗ ਆ, ਗੰਦਾ ਪਾਣੀ ਪੀਣ ਡਏ ਆ। ਕੰਪਨੀ ਬਾਗ ਦੇ ਵਿੱਚ ਇਹਨਾਂ ਨੇ ਕੂੜੇ ਦਾ ਡੰਪ ਬਣਾਤਾ, ਲੋਕੀ ਮੂੰਹ ਦੇ ਉੱਤੇ ਰੁਮਾਲ ਰੱਖ ਕੇ ਸੈਰ ਕਰਦੇ ਆ। ਧਰਨਾ ਦਿੱਤਾ ਇਹਨਾਂ ਨੇ, ਸਾਫ਼ ਸਫਾਈ ਕਿੰਨੀ ਕਰਨੀ ਆ, ਪਤਾ ਕੀ ਕਰਦੇ ਪਏ? ਪੰਜ ਪੰਜ ਫੁੱਟ ਥੱਲੇ ਕੂੜਾ ਵਾਲੇ, ਉਹਦੇ ਉੱਤੇ ਮਿੱਟੀ ਪਾਉਂਦੇ ਪਏ ਟੋਏ ਪੁੱਟ ਪੁੱਟ ਕੇ। ਇਹ ਕਹਿੰਦੇ ਸਾਨੂੰ ਦਿਸਦਾ ਨਹੀਂ? ਗੈਸ ਨਿਕਲਣੀ ਆ ਜਦੋਂ ਦੱਬਿਆ ਜਾਣਾ ਨਾ ਥੱਲੇ, ਹੋਰ ਜ਼ਿਆਦਾ ਗੈਸ ਪੈਦਾ ਹੋਣੀ ਆ, ਉੱਥੇ ਕਈ ਮੌਤਾਂ ਵੀ ਹੋ ਸਕਦੀਆਂ ਕਿਸੇ ਵੇਲੇ। ਤੁਹਾਨੂੰ ਪਤਾ ਹੀ ਸੀਵਰੇਜ ਦਾ ਢੱਕਣ ਖੋਲ੍ਹਦਿਆਂ ਖੋਲ੍ਹਦਿਆਂ ਕਈ ਵਾਰੀ ਲੋਕ ਮਰ ਜਾਂਦੇ ਆ। ਇਹੋ ਜਿਹੀਆਂ ਗੈਸਾਂ ਨਿਕਲਦੀਆਂ ਇਸ ਗੰਦਗੀ ਚੋਂ। ਜਿੱਥੇ ਗੰਦਾ ਪਾਣੀ ਲੋਕੀ ਪੀਂਦੇ ਹੋਣਗੇ, ਇਹਨਾਂ ਨੂੰ ਬੋਤਲ ਭਰ ਕੇ ਜਾਂ ਗਲਾਸ ਭਰ ਕੇ ਇਹਨਾਂ ਨੂੰ ਕਹਾਂਗੇ ਫੜੋ ਪੀ ਕੇ ਵਿਖਾਓ। ਲੈ ਕੇ ਜਾਊਂਗਾ ਕਾਰਪੋਰੇਸ਼ਨ, ਇਹਨਾਂ ਕੋਲ ਲੈ ਕੇ ਜਾਊਂ, ਚੇਅਰਮੈਨ ਨੂੰ ਆਹਵਾਨ ਕਰੂੰਗਾ, ਆਓ ਇੱਥੇ ਜ਼ਰੂਰਤ ਹੈ ਤੇ ਇਸ ਪਾਣੀ ਨੂੰ ਪੀਓ ਜਿਹੜਾ ਲੋਕ ਪੀਂਦੇ ਪਏ ਆ। ਅਸੀਂ ਜੇ ਇੰਨੀ ਦੁਨੀਆ ਉੱਥੇ ਇਹ ਦਰਬਾਰ ਸਾਹਿਬ ਆਉਂਦੀ ਸੀ ਜਾਂ ਵਾਹਗਾ ਦਾ ਸਾਰੇ ਘੁੰਮ ਕੇ, ਉਸ ਤੋਂ ਬਾਅਦ ਰਣਜੀਤ ਐਵਨਿਊ ਇਹੋ ਜਿਹੀ ਜਗ੍ਹਾ ਸੀ ਜਿਹਨੂੰ ਅਸੀਂ ਯੂਰਪ ਵਰਗਾ ਡਿਵੈਲਪ ਕੀਤਾ। ਇੰਨਾ ਪੈਸਾ ਉੱਥੇ ਲਾਇਆ, ਬਾਗ ਬਣਾਏ ਸੋਹਣੇ, ਪਾਰਕਿੰਗ ਸੋਹਣੀਆਂ ਬਣਾਈਆਂ ਟਾਈਲਿੰਗ ਕਰਕੇ, ਉਹਦੇ ਐਸ ਸੀ ਓ ਬਣਾ ਕੇ ਐਡੀਆਂ ਵੱਡੀਆਂ ਪਾਰਕਿੰਗ, ਫੂਡ ਪਲਾਜ਼ੇ ਬਣੇ ਉੱਥੇ, ਹੋਟਲ ਬਣੇ ਉੱਥੇ, ਸੜਕਾਂ ਸੋਹਣੀਆਂ, ਫੁੱਟਪਾਥ ਬਣਾਏ, end to end, wall to wall ਉਹਦੀ ਡਿਵੈਲਪਮੈਂਟ ਕੀਤੀ। ਸਾਫ ਸੁਥਰਾ ਸੋਹਣਾ, ਇੱਕ ਕਾਗਜ਼ ਨਹੀਂ ਸੀ ਨਜ਼ਰ ਆਉਂਦਾ ਦੂਰ ਤੱਕ ਵੇਖਿਆ। ਤੇ ਉਹਨੂੰ ਇਹਨਾਂ ਨੇ ਸਾਰੇ ਰਣਜੀਤ ਐਵਨਿਊ ਜਿਹੜਾ ਫੇਸ ਬਣਾਇਆ ਸੀ ਅੰਮ੍ਰਿਤਸਰ ਸਾਹਿਬ ਦਾ, ਵੀ ਜਦੋਂ ਸਾਰੇ ਕੰਮਾਂ ਤੋਂ ਬਾਅਦ ਲੋਕੀ ਇੱਥੇ ਖਾਣ ਪੀਣ, ਸ਼ਾਪਿੰਗ ਕਰਨ, ਰਹਿਣ, ਹੋਟਲਾਂ 'ਚ ਆਉਣਗੇ ਤਾਂ ਉਹਨਾਂ ਲੱਗੂ ਯਾਰ ਅਸੀਂ ਯੂਰਪ 'ਚ ਆਏ ਹਾਂ, ਅਸੀਂ ਕਿਸੇ ਬਾਹਰਲੇ ਮੁਲਕ 'ਚ ਆਏ ਹਾਂ। ਇਹਨਾਂ ਨੇ ਗਾਰਬੇਜ ਦਾ ਡੰਪ ਬਣਾਤਾ ਉਹ। ਜਿੰਨੀਆਂ ਗਰਾਊਂਡਾਂ ਉੱਥੇ ਖਾਲੀ ਪਈਆਂ ਸੀ, ਸਾਰੀਆਂ ਦੇ ਵਿੱਚ ਕੂੜੇ ਦੇ ਢੇਰ ਲੱਗ ਗਏ। ਫਿਰ ਉਸ ਤੋਂ ਬਾਅਦ ਕੂੜੇ ਦੇ ਢੇਰਾਂ ਤੋਂ ਬਾਅਦ ਇਹ ਸਾਲਾਂ ਤੋਂ ਲੱਗੇ ਆ। ਮੈਂ ਛੇ ਸੱਤ ਮਹੀਨੇ ਪਹਿਲਾਂ ਵੀ ਲਾਈਵ ਹੋਇਆ, ਉਦੋਂ ਵੀ ਅੱਗ ਲੱਗੀ ਸੀ ਤੇ ਇੰਨਾ ਪੋਲਿਊਸ਼ਨ ਸੀ, ਇੰਨਾ ਧੂੰਆਂ ਸੀ, ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਸੀ। ਇਹ ਤੇ ਧਰਨੇ ਦਾ ਐਲਾਨ ਕੀਤਾ ਤੇ ਜੂੰ ਸਰਕੀ ਆ ਵੀ ਹੁਣ ਅਸੀਂ ਸੜਕਾਂ ਤੇ ਆ ਰਹੇ ਹਾਂ। ਤੇ ਇਹ ਜਿਹੜਾ ਧੂੰਆਂ ਲਾਉਂਦੇ ਆ, ਉਹਦੇ ਨਾਲ ਕਿੰਨੇ ਲੋਕ ਬਿਮਾਰ, ਘਰ ਘਰ 'ਚ ਬਿਮਾਰੀ ਜੇ, ਫੇਫੜਿਆਂ ਦੀ ਬਿਮਾਰੀ ਘਰ ਘਰ 'ਚ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਹੋ ਕੀ ਰਿਹਾ। ਲੋਕਾਂ ਨੂੰ ਇੰਨੀ ਕੁ ਪ੍ਰੋਬਲਮ ਆ। ਤੇ ਇਹ ਧੂੰਆਂ ਜਿੱਥੇ ਪਲਾਸਟਿਕ ਸੜਦਾ, ਗਿੱਲਾ ਕੂੜਾ ਸੜਦਾ, ਉਹਦੇ 'ਚ ਕੀ ਕੀ ਮਟੀਰੀਅਲ ਆ, ਉਹਨੂੰ ਜਦੋਂ ਅੱਗ ਲੱਗਦੀ ਐਡਾ ਕੁ ਸੰਘਣਾ ਧੂੰਆਂ ਉੱਠਦਾ। ਮੈਂ ਤੁਸੀਂ ਫੋਟੋਆਂ ਵੇਖੀਆਂ ਨੇ ਜਦੋਂ ਮੈਂ ਲਾਈਵ ਕੀਤਾ ਸੀ।
ਇੰਨਾ ਸੰਘਣਾ ਧੂੰਆਂ ਉੱਠਦਾ, ਸਾਹ ਨਹੀਂ ਲੈ ਸਕਦਾ ਉੱਥੇ, ਮੈਨੂੰ ਬੜਾ ਔਖਾ ਸਾਹ ਲੈਣਾ ਪਿਆ।
ਪਰ ਉਹ ਕਹਿੰਦੇ ਜਾਣਬੁੱਝ ਕੇ ਸ਼ਰਾਰਤੀ ਤੱਤਵ ਨੇ ਲਾਈ ਹੈ।
ਇਹ ਸਾਲਾਂ ਤੋਂ ਸਾਲ ਸ਼ਰਾਰਤੀ ਤੱਕ ਤੱਤਵ ਲਾ ਰਹੇ। ਜਦੋਂ ਇਹ ਕੱਲ੍ਹ ਦੁਬਾਰਾ ਮੈਂ ਲਾਈਵ ਕੀਤਾ, ਜਦੋਂ ਇਹਨਾਂ ਨੇ ਡਿੱਚਾਂ ਲਾਤੀਆਂ ਫਾਇਰ ਬ੍ਰਿਗੇਡ ਨਾਲ, ਉਸ ਤੋਂ ਬਾਅਦ ਵੀ ਲੱਗੀ ਧੁਖਦੀ ਪਈ ਸੀ।
ਪਰ ਉਹ ਕਹਿੰਦੇ ਕਿ ਅਸੀਂ ਤੇ ਸਾਰਾ ਕੰਮ ਕਰਤਾ ਤੇ ਐਵੇਂ ਜਿਹੜੀ ਹੈ ਸਿਆਸਤ ਕਰਨ ਆ ਗਏ ਇੱਥੇ।
ਨਹੀਂ ਕਰ ਕਦੋਂ ਦਿੱਤਾ? ਉਹ ਆਪ ਮੂੰਹੋਂ ਕਹਿ ਗਿਆ ਇਹ ਗੱਲ ਵੀ ਤਿੰਨ ਕੁ ਮਹੀਨਿਆਂ ਤੋਂ ਮੈਨੂੰ ਬੜੀ ਚਿੰਤਾ ਸੀ। ਤਿੰਨਾਂ ਮਹੀਨਿਆਂ ਤੋਂ ਤਾਂ ਉਹਨੂੰ ਚਿੰਤਾ ਸੀ ਵੀ ਇੱਥੇ ਅੱਗ ਲੱਗਦੀ ਪਈ ਆ, ਪੋਲਿਊਸ਼ਨ ਆ, ਕੂੜੇ ਦਾ ਡੰਪ ਬਣਿਆ ਪਿਆ। ਤੇ ਮੈਂ ਕਹਿ ਰਿਹਾ ਸਾਲਾਂ ਤੋਂ ਆਏ, ਤੇ ਮੈਂ ਸੱਤ ਅੱਠ ਮਹੀਨੇ ਪਹਿਲਾਂ ਲਾਈਵ ਕੀਤਾ ਵੀ ਇਸੇ ਤਰ੍ਹਾਂ ਕੂੜੇ ਨੂੰ ਅੱਗ ਲੱਗੀ ਸੀ ਤੇ ਇਸੇ ਤਰ੍ਹਾਂ ਦਾ ਹੀ ਵਾਤਾਵਰਨ ਸੀ, ਸਾਹ ਉਦੋਂ ਵੀ ਨਹੀਂ ਆਉਂਦਾ। ਤੇ ਮੈਂ ਜਾਂਦਿਆਂ ਜਾਂਦਿਆਂ ਰੁਕਿਆ ਤੇ ਲਾਈਵ ਕੀਤਾ ਵੀ ਆ ਵੇਖੋ ਹਾਲ ਇਸ ਸਰਕਾਰ ਦਾ, ਵੀ ਲੋਕਾਂ ਨੂੰ ਬਚਾਓ ਇਸ ਧੂਏ ਤੋਂ, ਇਸ ਸਾਹ।
ਪਰ ਉਹ ਕਹਿੰਦੇ ਅਸੀਂ ਡੰਪ ਚੁਕਾਤਾ ਇੱਥੋਂ ਸਾਰਾ।
ਕਦੋਂ ਚੁਕਾ ਕਦੋਂ ਚੁਕਾਇਆ?
ਕਹਿੰਦੇ ਰਣਜੀਤ ਜਦੋਂ ਡੰਪ ਚੁ ਕਹਿੰਦੇ ਕੁਝ ਦਿਨ ਪਹਿਲਾਂ ਚੁਕਾਤਾ।
ਕਦੋਂ ਕਦੋਂ ਕਿੱਦਣ? ਨਹੀਂ, ਮੇਰੀ ਲਾਈਵ ਹੋਣ ਤੋਂ ਬਾਅਦ ਕਿ ਪਹਿਲਾਂ?
ਬਾਅਦ।
ਸਮਝ ਗਏ ਫਿਰ?
ਨਹੀਂ ਨਹੀਂ
ਇਹਨਾਂ ਨੂੰ ਹੁਣ ਕੰਮ ਕਰਵਾਉਣਾ ਪੈਣਾ। ਇਹਨਾਂ ਨੇ ਆਪਣੇ ਆਪ ਕਰਨਾ ਤਾਂ ਚਾਰ ਸਾਲ ਕਰ ਦਿੰਦੇ, ਆਪਣੇ ਆਪ ਇਹਨਾਂ ਕਰਨਾ ਨਹੀਂ। ਹੁਣ ਅਸੀਂ ਇਹਨਾਂ ਨੂੰ ਦੱਸਾਂਗੇ ਭਈ ਜੇ ਇੱਥੇ ਨਾ ਕੀਤਾ ਤਾਂ ਫਿਰ ਤਿਆਰ ਹੋ ਜਾਓ। ਲੋਕ ਉੱਠ ਪਏ ਆ, ਲੋਕ ਤੰਗ ਆ, ਗੰਦਾ ਪਾਣੀ ਪੀਣ ਡਏ ਆ। ਮੈਂ ਉਸ ਤੋਂ ਬਾਅਦ ਉਹ ਉੱਥੋਂ ਸ਼ੁਰੂ ਕੀਤਾ। ਇਹ ਜਿਹੜਾ ਏ ਬੀ ਬਲੋਕ ਆ, ਜਿਹੜਾ ਰੈੱਡ ਕਰਾਸ ਦੇ ਸਾਹਮਣੇ ਇੱਕ ਗਰਾਊਂਡ ਪਈ ਆ, ਉੱਥੇ ਕੂੜੇ ਢੇਰਾਂ ਦੇ ਢੇਰ ਕੂੜਾ ਵਾ, ਉੱਥੇ ਅੱਗ ਲੱਗੀ ਰਾਤੀ। ਉੱਥੇ ਵੀ ਮੈਂ ਉਹ ਫੋਟੋ ਮੈਨੂੰ ਕਿਸੇ ਨੇ ਭੇਜੀ ਵੀ ਇੱਥੇ ਵੀ ਆਹ ਹਾਲ ਜੇ। ਉਹ ਮੈਂ ਚਲੋ ਇੱਕ ਪੱਤਰਕਾਰ ਦਾ ਬਾਈ ਚਾਂਸ ਮੈਨੂੰ ਫੋਨ ਆ ਗਿਆ ਗਰਗ ਸਾਹਿਬ ਦਾ, ਤੇ ਮੈਂ ਉਹਨਾਂ ਨੂੰ ਭੇਜਤੀ, ਉਹ ਅਖਬਾਰ 'ਚ ਛਪੀ ਅੱਜ ਵੀ ਇਹ ਵੀ ਬਲੋਕ ਰੈੱਡ ਕਰਾਸ ਦੇ ਸਾਹਮਣੇ ਵੀ ਉਸੇ ਤਰ੍ਹਾਂ ਸਾਹ ਲੈਣਾ ਔਖਾ ਸੀ।
ਨਹੀਂ, ਪਰ ਇਹਦਾ ਹੱਲ ਕਿਵੇਂ ਕੱਢਿਆ ਜਾਏਗਾ ਸਰਕਾਰ?
ਹੱਲ ਸਾਡੇ ਟਾਈਮ ਤੇ ਕਿਤਨਾ ਹੱਲ ਸੀ, ਕਿੰਨਾ ਸਾਫ਼ ਸੀ, ਤੁਸੀਂ ਦੱਸੋ, ਤੁਸੀਂ ਵੀ ਇੱਥੇ ਸ਼ਹਿਰ 'ਚ ਰਹਿੰਦੇ ਜੇ।
ਜੀ।
ਇੱਕ ਕਾਗਜ਼ ਲੱਭਦਾ ਸੀ, ਕੰਪਨੀ ਬਾਗ ਨੂੰ ਡੰਪ ਬਣਾਤਾ, ਪਰਲੇ ਪਾਸੇ ਕੂੜਾ ਹੀ ਕੂੜਾ, ਉਹ ਵੀ ਕਿਸੇ ਦਿਨ ਵਿਖਾਉਣਾ ਇਹਨਾਂ ਨੂੰ। ਹੁਣ ਜਿੱਥੇ ਜਿੱਥੇ ਜਿਹਦਾ ਮੈਂ ਨਾਂ ਲਈ ਜਾਵਾਂ ਸਾਫ਼ ਹੋਈ ਜਾਣਾ। ਸਾਹੀ ਤੇ ਚਾਹੁੰਦੇ ਹੀ ਇਹੋ ਆ, ਇਹੀ ਚਾਹੁੰਦੇ ਆ, ਇਹੀ ਚਾਹੁੰਦੇ ਆ।
ਤੇ ਫਿਰ ਇਹ ਨਾਂ ਲੈ ਲਓ ਤੇ ਉੱਥੇ ਤੇ ਸਾਫ਼ ਹੋ ਜਾਣਗੇ।
ਕੰਪਨੀ ਬਾਗ ਦੇ ਵਿੱਚ ਇਹਨਾਂ ਨੇ ਕੂੜੇ ਦਾ ਡੰਪ ਬਣਾਤਾ, ਲੋਕੀ ਮੂੰਹ ਦੇ ਉੱਤੇ ਰੁਮਾਲ ਰੱਖ ਕੇ ਸੈਰ ਕਰਦੇ ਆ, ਸਾਹ ਨਹੀਂ ਆਉਂਦਾ ਉਹਨਾਂ ਉਸ ਏਰੀਏ ਚੋਂ ਪਰਾਂ ਜਿਹੜਾ ਲਮਸਟਨ ਕਲੱਬ ਦੇ ਸਾਹਮਣੇ ਵਾਲਾ ਏਰੀਆ, ਤੁਸੀਂ ਵੇਖਿਓ ਜਾ ਕੇ ਕੀ ਹਾਲ ਉੱਥੇ ਹੈਗਾ ਨਾ ਕੂੜੇ ਦਾ ਡੰਪ ਉੱਥੇ।
ਜੀ ਬਿਲਕੁਲ ਬਿਲਕੁਲ।
ਇਹ ਕੰਪਨੀ ਬਾਗ ਕੂੜਾ ਸੀ, ਇਹ ਇਹਨੂੰ ਤੇ ਇੰਨਾ ਸੋਹਣਾ ਬਣਾਇਆ, ਯੂਰਪ ਤੋਂ ਵਧੀਆ ਬਣਾਤਾ ਸੀ ਇਸ ਬਾਗ ਨੂੰ, ਹੈਂ, ਲੇਜ਼ਰ ਸ਼ੋਅ, ਮਿਊਜ਼ੀਕਲ ਫਾਊਂਟੇਨ, ਲੇਜ਼ਰ।
ਨਹੀਂ ਤੇ ਹੁਣ ਅੱਜ ਉਹ ਕਹਿੰਦੇ ਧਰਨਾ, ਕਹਿੰਦੇ ਧਰਨਾ ਗਲਤ ਦਿੱਤਾ ਜੀ ਅੱਜ, ਸਾਫ਼ ਸਫਾਈ ਹੋ ਚੁੱਕੀ ਫੇਰ ਤਾਂ।
ਕਿਉਂ ਗਲਤ ਦਿੱਤਾ ਜੀ? ਧਰਨਾ ਦਿੱਤਾ ਇਹਨਾਂ ਨੇ, ਸਾਫ਼ ਸਫਾਈ ਕਿੰਨੀ ਕਰਨੀ ਆ, ਪਤਾ ਕੀ ਕਰਦੇ ਪਏ? ਪੰਜ ਪੰਜ ਫੁੱਟ ਥੱਲੇ ਕੂੜਾ ਵਾਲੇ, ਉਹਦੇ ਉੱਤੇ ਮਿੱਟੀ ਪਾਉਂਦੇ ਵੇ ਟੋਏ ਪੁੱਟ ਪੁੱਟ ਕੇ। ਇਹ ਸਾਨੂੰ ਦਿਸਦਾ ਨਹੀਂ? ਜਿਹੜੀ ਗਾਰਬੇਜ ਦੇ ਉੱਤੇ ਬਿਨਾਂ ਲੈਂਡ ਫਿਲਿੰਗ ਤੋਂ ਬਗੈਰ, ਜਿਹੜਾ ਤਰੀਕੇ ਤੋਂ ਬਗੈਰ, ਟੈਕਨੀਕ ਤੋਂ ਬਗੈਰ ਉੱਤੇ ਮਿੱਟੀ ਪਾ ਕੇ ਲੋਕਾਂ ਦੀ ਜ਼ਿੰਦਗੀ ਨਾਲ ਧਰੋ ਆਏ।
ਇਹਨਾਂ ਨੂੰ ਪਤਾ ਹੀ ਨਹੀਂ ਕਰਦੇ ਕੀ ਪਏ ਆ। ਇਹ ਕੋਈ ਟੈਕਨੀਕਲ ਲੋਕ ਨਹੀਂ ਗੇ। ਇਹਨਾਂ ਡਿੱਚਾਂ ਵਾਲੇ ਮਜ਼ਦੂਰ ਲਾ ਕੇ ਤੇ ਥੱਲੇ ਦੱਬਿਆ ਕੂੜਾ ਪੰਜ ਪੰਜ ਫੁੱਟ। ਮੈਂ ਕੱਢ ਕੇ ਵਿਖਾ ਦੂੰ ਤੁਹਾਨੂੰ, ਪੰਜ ਫੁੱਟ ਜੇ ਨਾ ਆਊਗਾ, ਮੈਂ ਖੁਦ ਡਿੱਚ ਲਾ ਕੇ ਤੁਹਾਨੂੰ ਵਿਖਾਊਂ। ਆਹ ਲਓ, ਇੱਥੋਂ ਦਾ ਕੂੜਾ ਜੇ। ਇਹ ਕੂੜਾ ਚੁੱਕਿਆ ਇਹਨਾਂ, ਪੱਧਰਾ ਕਰਕੇ ਕੂੜਾ ਥੋੜ੍ਹਾ ਬਹੁਤਾ ਉੱਤੋਂ ਉੱਤੋਂ ਚੁੱਕ ਲਿਆ ਜਿੱਥੇ ਬਹੁਤਾ ਢੇਰ ਆ, ਬਾਕੀ ਪੱਧਰਾ ਕਰਕੇ ਉੱਤੇ ਮਿੱਟੀ ਪਾਉਣਗੇ ਤੇ ਇਹਨਾਂ ਨੂੰ ਫੇਰ ਖਿੱਚਾਂਗੇ, ਫੇਰ ਇਹਨਾਂ ਨੂੰ ਇਹਨਾਂ ਨੂੰ ਲਿਆਵਾਂਗੇ ਕਟਹਿਰੇ 'ਚ ਵੀ ਇਹ ਜ਼ਿੰਦਗੀਆਂ ਦੇ ਨਾਲ ਲੋਕਾਂ ਦੇ। ਤੇ ਥੱਲਿਓਂ ਗੈਸ ਨਿਕਲਣੀ ਆ, ਜਦੋਂ ਦੱਬਿਆ ਜਾਣਾ ਨਾ ਥੱਲੇ, ਹੋਰ ਜ਼ਿਆਦਾ ਗੈਸ ਪੈਦਾ ਹੋਣੀ ਆ, ਉੱਥੇ ਕਈ ਮੌਤਾਂ ਵੀ ਹੋ ਸਕਦੀਆਂ ਕਿਸੇ ਵੇਲੇ। ਤੁਹਾਨੂੰ ਪਤਾ ਹੀ ਸੀਵਰੇਜ ਦਾ ਢੱਕਣ ਖੋਲ੍ਹਦਿਆਂ ਖੋਲ੍ਹਦਿਆਂ ਕਈ ਵਾਰੀ ਲੋਕ ਮਰ ਜਾਂਦੇ ਆ, ਇਹੋ ਜਿਹੀਆਂ ਗੈਸਾਂ ਨਿਕਲਦੀਆਂ ਇਸ ਗੰਦਗੀ ਚੋਂ। ਇਸ ਕਰਕੇ ਇਹਨਾਂ ਨੂੰ ਬਖਸ਼ਣਾ ਨਹੀਂ ਆਉਣਾ। ਹੁਣ ਕੋਈ ਕੰਮ ਕਰਾਵਾਂਗੇ, ਕਰਨਾ ਹੁੰਦਾ ਤੇ ਇਹ ਚਾਰ ਸਾਲ ਕਰਦੇ, ਹੁਣ ਨਹੀਂ ਕੀਤਾ, ਹੁਣ ਇਹ ਆਪ ਨਹੀਂ ਕਰਨਗੇ, ਅਸੀਂ ਕਰਾਵਾਂਗੇ ਇਹਨਾਂ ਕੋਲ, ਪਬਲਿਕ ਕਰਾਊਗੀ, ਪਬਲਿਕ ਦੀ ਤਾਕਤ ਕਰਾਊਗੀ। ਇਹ ਪਬਲਿਕ ਦੀ ਤਾਕਤ ਇਹਨਾਂ ਵੇਖ ਲਈ ਅੱਜ।
ਹੁਣ ਤਾਕਤ।
ਇੱਕ ਮਾੜਾ ਜਿਹਾ ਇੱਕ ਮੈਸੇਜ ਦਿੱਤਾ, ਕੋਈ ਤਿਆਰੀ ਨਹੀਂ ਕੀਤੀ, ਕੋਈ ਲੋਕਾਂ ਨੂੰ ਕਿਹਾ ਨਹੀਂ ਵੀ ਰੈਲੀ ਕਰਨੀ, ਜਲਸਾ ਕਰਨਾ, ਪਰ ਜਲਸੇ ਵਰਗਾ ਪ੍ਰੋਗਰਾਮ ਸੀ ਉੱਥੇ। ਲੋਕੀ ਸਿਵਲ ਲਾਈਨ ਦੇ ਲੋਕੀ, ਮਤਲਬ ਪੌਸ਼ ਏਰੀਏ ਦੇ ਲੋਕ, ਚੰਗੇ ਭਲੇ ਮੋਤਬਰ ਲੋਕ ਉੱਥੇ ਆਏ ਆ। ਕੋਈ ਐ ਨਹੀਂ ਆ ਕੋਈ ਭੀੜ ਇਕੱਠੀ ਕੀਤੀ ਗਈ ਮਜ਼ਦੂਰਾਂ ਦੀ।
ਪਰ ਅੱਜ ਇੱਕ ਧਰਨਾ ਤੱਕ ਖਤਮ ਹੋਏਗਾ ਕਿ ਥੱਲੇ ਹੋਰ ਵੀ ਇਦਾਂ ਦੀਆਂ ਆਵਾਜ਼ਾਂ ਚੁੱਕਦੇ ਰਹੋਗੇ?
ਬਿਲਕੁਲ, ਜਿੱਥੇ ਗੰਦਾ ਪਾਣੀ ਲੋਕੀ ਪੀਂਦੇ ਹੋਣਗੇ, ਇਹਨਾਂ ਨੂੰ ਬੋਤਲ ਭਰ ਕੇ ਜਾਂ ਗਲਾਸ ਭਰ ਕੇ ਇਹਨਾਂ ਨੂੰ ਕਹਾਂਗੇ ਫੜੋ ਪੀ ਕੇ ਵਿਖਾਓ। ਲੈ ਕੇ ਜਾਊਂਗਾ ਕਾਰਪੋਰੇਸ਼ਨ, ਇਹਨਾਂ ਕੋਲ ਲੈ ਕੇ ਜਾਊਂ, ਚੇਅਰਮੈਨ ਨੂੰ ਆਹਵਾਨ ਕਰੂੰਗਾ, ਆਓ ਇੱਥੇ ਜ਼ਰੂਰਤ ਹੈ ਤੇ ਇਸ ਪਾਣੀ ਨੂੰ ਪੀਓ ਜਿਹੜਾ ਲੋਕ ਪੀਂਦੇ ਪਏ ਆ। ਹੈਂ, ਜਿੰਨਾ ਜਾਂ ਤੇ ਸਾਫ਼ ਕਰਨਗੇ ਉਹਨੂੰ ਸਹੀ ਕਰਨਗੇ, ਤੇ ਜਾਂ ਇਹਨਾਂ ਦੇ ਫਿਰ ਬੂਹੇ ਤੇ ਜਾ ਕੇ ਬਵਾਂਗੇ, ਫੜੋ ਜਾਂ ਪੀਓ ਜਾਂ ਜਾ ਕੇ ਸਾਫ਼ ਕਰੋ। ਜਿੱਥੇ ਸੀਵਰੇਜ ਚੋਕ ਹੋਊਗਾ, ਇਹਨਾਂ ਨੂੰ ਕਹਾਂਗਾ ਜਾ ਕੇ ਲੰਘੋ ਵਿੱਚ ਚਿੱਕੜ ਦੀ, ਨਹੀਂ ਤੇ ਇਹਨੂੰ ਸਹੀ ਕਰੋ। ਮੈਂ ਤੇ ਖੁਦ ਆਪਣੇ ਟਾਈਮ ਦੇ ਉੱਤੇ ਲੰਘਦਾ ਰਿਹਾ, ਲੰਘਿਆ ਪਾਣੀ ਚੋਂ ਲੰਘਿਆ, ਮੈਂ ਅਫਸਰਾਂ ਨੂੰ ਲੰਘਾਇਆ, ਨਾਲ ਕਿਹਾ ਉਹਨਾਂ ਨੂੰ ਵੀ ਜੇ ਨਹੀਂ ਕਰੋਗੇ ਇੰਝ ਹੀ ਰੋਜ਼ ਲੰਘਾਊਂਗਾ, ਬੂਟ ਨਵੇਂ ਲੈ ਲਓ ਫਿਰ ਦਰ ਦਰਜਨਾਂ ਦੇ ਹਿਸਾਬ ਨਾਲ।
ਤਾਂ ਹੁਣ ਤਾਂ ਹੁਣ ਤਾਂ ਹੁਣ ਵੀ ਉਹੀ ਹੋਏਗਾ ਜੀ।
ਉਹੋ ਹੀ ਹੋਊਗਾ, ਬਿਲਕੁਲ ਇਸ ਤਰ੍ਹਾਂ ਹੀ ਹੋਊਗਾ। ਇਸ ਕਰਕੇ ਕੰਮ ਇਹਨਾਂ ਕੋਲ ਕਰਾਇਆ ਜਾਊਗਾ। ਨਾਰਥ ਹਲਕਾ ਮੈਂ ਯੂਰਪ ਬਣਾਇਆ, dust free, mechanical sweeping, door to door garbage collection, ਕੋਈ ਢੇਰੀ ਨਜ਼ਰ ਨਹੀਂ। ਦਸ ਦਸ ਵਜੇ ਹੈਂ
ਉਹ ਕਹਿੰਦੇ ਸਾਡਾ ਤਾਂ ਡਿਵੈਲਪਮੈਂਟ ਹੀ ਬਹੁਤ ਜ਼ਿਆਦਾ ਹੈ। ਉਹ ਕਹਿੰਦੇ ਸਾਡੀ ਤਾਂ ਡਿਵੈਲਪਮੈਂਟ ਹੀ ਬਹੁਤ ਜ਼ਿਆਦਾ ਹੈਗੀ ਹੈ।
ਲੋਕਾਂ ਨੂੰ ਪਤਾ। ਅੱਜ ਦਸ ਸਾਲ ਮੈਂ ਬਾਹਰ ਆ ਪਾਵਰ ਚੋਂ, ਦਸ ਸਾਲ ਬਾਅਦ ਵੀ ਲੋਕੀ ਕੰਮ ਦੀ ਜਿੱਥੇ ਗੱਲ ਹੁੰਦੀ ਆ, ਉਹ ਇਸ ਸੇਵਾਦਾਰ ਦੀ ਗੱਲ ਕਰਦੇ ਆ। ਕੋਈ ਇਹ ਮਾਣ ਨਹੀਂ ਆ, ਮੈਨੂੰ ਸ਼ੌਂਕ ਆ, ਮੈਨੂੰ ਆਦਤ ਆ, ਮੈਨੂੰ ਅਠਾਰਾਂ ਘੰਟੇ ਕੰਮ ਕਰਨ ਦੀ ਆਦਤ ਆ।
ਥੱਲੇ ਚੱਲਦਾ ਰਹੇਗੀ ਮੁਹਿੰਮ?
ਮੇਰਾ ਦਸ ਇਹ ਦਸਾਂ ਸਾਲਾਂ 'ਚ ਮੇਰਾ ਦਫ਼ਤਰ ਇੱਕ ਦਿਨ ਸਿੰਗਲ ਦਿਨ ਬੰਦ ਨਹੀਂ ਹੋਇਆ। ਦਸ ਆਉਣ, ਦੋ ਆਉਣ, ਚਾਰ ਆਉਣ, ਮੇਰੇ ਕੋਲ ਬਹਾਉਣ ਵਾਸਤੇ ਹੈਗਾ। ਮੈਂ ਭੱਜਦਾ ਨਹੀਂ ਲੋਕਾਂ 'ਚੋਂ। ਕੰਪਨੀ ਬਾਗ ਜਾਂਦਾ ਅੱਜ ਵੀ ਡੇਲੀ, ਮਿਲਦਾ ਲੋਕਾਂ ਨੂੰ ਅੱਜ ਵੀ ਡੇਲੀ।
ਨਹੀਂ, ਥੱਲੇ ਸੰਘਰਸ਼ ਜਾਰੀ ਰਹੇਗਾ ਹੁਣ ਇਹੋ ਜਿਹਾ ਲੱਗਦਾ।
ਬਿਲਕੁਲ ਜਾਰੀ ਰਹੂਗਾ। ਇਹ ਸਾਲ ਸੜਕਾਂ ਤੇ ਹੀ ਆ, ਇਸ ਸਾਲ 'ਚ ਲੋਕਾਂ ਨੇ ਕੰਮ ਇਹਨਾਂ ਕੋਲ ਕਰਾਉਣਾ ਵਾ। ਜੇ ਕਰਨਾ ਹੁੰਦਾ, ਮੈਂ ਫੇਰ ਬਾਰ-ਬਾਰ, ਜੇ ਕਰਨਾ ਹੁੰਦਾ ਚਾਰ ਸਾਲ ਇਹ ਕਰ ਦਿੰਦੇ। ਸੜਕਾਂ ਵੀ ਬਣਵਾਵਾਂਗੇ ਹੁਣ, ਵੇਖਿਓ ਸੜਕਾਂ ਬਣਦੀਆਂ।
ਠੀਕ ਹੈ ਜੀ।
ਅਠਾਸੀ ਫੁੱਟ ਵੇਖਿਓ ਕਿਤਨਾ ਬਣਦੀ ਆ, ਵੇਖਿਓ ਕਿਤਨਾ ਜਿਹੜੀਆਂ ਟੁੱਟੀਆਂ ਸੜਕਾਂ ਵਿਖਾਊਂਗਾ ਇਹਨਾਂ ਨੂੰ ਜਾ ਕੇ, ਆਹ ਲਓ ਜੀ ਵੇਖ ਲਓ। ਇਹ ਦੱਸਣਗੇ ਹੁਣ ਟੈਂਡਰ ਲੱਗ ਗਿਆ ਜੀ, ਹੁਣ ਕਰਨ ਲੱਗੇ ਜੀ। ਕਰਨਾ ਕੀ, ਇੱਥੇ ਸੈਂਕੜੇ ਕਰੋੜ ਰੁਪਏ ਲਾਇਆ। ਮੈਂ ਤੇ ਐਡੇ ਐਡੇ ਟੋਇਆਂ ਚੋਂ ਕੱਢੀਆਂ ਸੜਕਾਂ, ਇਹਨਾਂ ਤੇ ਸਿਰਫ ਰਿਪੇਅਰ ਕਰਨੀ ਆ। ਮੈਂ ਕਹਿ ਤਾ ਇਹਨਾਂ ਨੂੰ, ਅਗਲੀ ਵਾਰੀ ਇਹ ਹਲਕਾ ਫੇਰ ਆਉਣਾ ਵਾ ਸੇਵਾਦਾਰ ਨੇ ਇਸ ਨੇ, ਤੇ ਹਲਕਾ ਉਸੇ ਤਰ੍ਹਾਂ ਦਾ ਲਿਸ਼ਕਦਾ ਲੈਣਾ ਜਿਸ ਤਰ੍ਹਾਂ ਦੇ ਕੇ ਗਏ ਹਾਂ, ਨਹੀਂ ਤਾਂ ਥਾਂ ਥਾਂ ਤੇ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ।
ਠੀਕ
ਟ੍ਰਿਲੀਅਮ ਬੱਤੀ ਨਹੀਂ ਜਗਦੀ, ਲੋਕੀ ਬਾਰਾਂ ਵਜੇ ਤੱਕ ਸੈਰ ਕਰਦੇ ਹੁੰਦੇ ਸੀ।
ਹੈ।
ਹੈਂ, ਟ੍ਰਿਲੀਅਮ ਦੇ ਜਿਹੜਾ ਗੋਡੇ ਗੋਡੇ ਕੂੜਾ ਵਾ ਉੱਥੇ, ਤੇ ਇਹਨਾਂ ਨੇ ਮਤਲਬ ਅਠਾਸੀ ਫੁੱਟ ਦੇ ਉੱਤੇ ਏਡਾ ਵੱਡਾ ਗਾਰਬੇਜ ਡੰਪ ਬਣਿਆ। ਜਾਊਂਗਾ ਉੱਥੇ ਵੀ, ਜਾਂ ਲਾ- ਜਾਂ ਜਾਂ ਲਾ ਦੇਣ ਹੁਣੇ ਹੀ ਟਿੱਚਾਂ ਲਾ ਦੇਣ, ਇੰਨੀ ਸੁਣ ਕੇ ਲਾ ਦੇਣ, ਨਹੀਂ ਤਾਂ ਜਾਊਂਗਾ, ਬਿਲਕੁਲ ਜਾਊਂਗਾ, ਹਰ ਜਗ੍ਹਾ ਜਾਊਂਗਾ।
ਜਾਓਗੇ? ਜਾਓਗੇ?
ਮੁਸਤਫਾਬਾਦ ਸਿਵਲ ਲਾਈਨ 'ਚ ਅੱਜ ਮੈਨੂੰ ਉਹਨਾਂ ਨੇ ਕਿਹਾ, ਆਂਦੇ ਜੀ ਪਾਣੀ ਇਕੱਲਾ ਗੰਦਾ ਜਿਹੜਾ ਉਹ ਆਬਾਦੀਆਂ ਅਠਾਸੀ ਫੁੱਟ ਤੇ ਜਾਂ ਮੁਸਤਫਾਬਾਦ ਨਹੀਂ ਆਉਂਦਾ ਗੰਦਾ ਪਾਣੀ, ਸਾਡੇ ਆ ਰਣਜੀਤ ਐਵਨਿਊ ਵੇਖੋ ਆ ਕੇ, ਅਸੀਂ ਵੀ ਗੰਦਾ ਪਾਣੀ ਆ ਰਿਹਾ।
ਬਿਲਕੁਲ ਆਉਂਦਾ।
ਤੇ ਇਹ ਸਾਰੇ ਪਾਸੇ ਹੀ ਆ ਇਹ ਹਾਲ, ਕਿਉਂਕਿ ਇਹਨਾਂ ਨੇ ਮਤਲਬ ਜਿਹੜਾ ਇਹਨਾਂ ਨੂੰ ਇੱਕੋ ਹੀ ਚੀਜ਼ ਆ ਵੀ ਮੌਜਾਂ ਲਾਓ। ਦਿੱਲੀ ਵਾਲੇ ਲੁੱਟ ਕੇ ਖੜ ਰਹੇ ਆ ਇਸ ਪੰਜਾਬ ਨੂੰ, ਉਹਨਾਂ ਕੋਲ ਸੋਰਸ ਆਫ ਇਨਕਮ ਕੋਈ ਹੈ ਨਹੀਂ ਹੋਰ ਵੀ, ਉਹਨਾਂ ਕੋਲ ਸਰਕਾਰ ਕੋਈ ਨਹੀਂ, ਉਹਨਾਂ ਨੇ ਪੋਲੀਟਿਕਸ ਕਰਨੀ ਹੈ, ਨੈਸ਼ਨਲ ਪੋਲੀਟਿਕਸ ਪੂਰੇ ਦੇਸ਼ ਦੀ। ਪੈਸਾ ਉਹਨਾਂ ਨੂੰ ਇੱਕੋ ਜਗ੍ਹਾ ਤੋਂ ਹੀ ਆ ਰਿਹਾ, ਪੰਜਾਬ ਤੋਂ।
ਤਾਂ ਉਹ ਰੋਕਿਆ ਜਾ ਰਿਹਾ।
ਇਸ ਕਰਕੇ ਇਸ ਕਰਕੇ ਇਹ ਮੌਜਾਂ ਹੀ ਲੈ ਰਹੇ ਆ। ਅਫਸਰ ਇਹਨਾਂ ਨੂੰ ਪੈਸੇ ਇਕੱਠੇ ਕਰਕੇ ਦੇ ਰਹੇ ਆ, ਆ ਚੇਅਰਮੈਨ ਦੂਜੇ ਪੈਸੇ ਦੇ ਕੇ ਲੱਗੇ ਆ, ਇਹ ਇਕੱਠੇ ਕਰ ਰਹੇ ਆ। ਮੇਅਰ ਚੇਅਰਮੈਨ ਸਾਹਿਬ ਕੰਮ ਇਹਨਾਂ ਕੱਖ ਕਰਨਾ ਨਹੀਂ ਹੈ, ਜੋ ਲੱਭਦਾ ਉਹ ਲੱਭ ਰਹੇ ਆ।
ਠੀਕ ਹੈ।
ਇਸ ਕਰਕੇ ਇਹਨਾਂ ਨੂੰ ਹੁਣ ਡੱਕਾ ਲਾਉਣਾ ਪੈਣਾ ਏ ਤੇ ਇਹਨਾਂ ਨੂੰ ਪਬਲਿਕ ਡੱਕਾ ਲਾਊਗੀ। ਅਸੀਂ ਤਾਂ ਸੇਵਾਦਾਰ ਹਾਂ ਪਬਲਿਕ ਦੇ, ਪਾਵਰ 'ਚ ਹੈਗੇ ਤਦ ਵੀ, ਨਹੀਂ ਹੈਗੇ ਤਦ ਵੀ, ਹਾਰ ਜਿੱਤ ਸਾਡੇ ਵਾਸਤੇ ਮਾਇਨਾ ਨਹੀਂ ਰੱਖਦੀ, ਸਮਾਜ ਵਾਸਤੇ ਸਮਰਪਿਤ ਹਾਂ।
ਠੀਕ ਹੈ ਜੀ।